ਕਾਂਗਰਸ ਦੇ ਮੰਚ ਤੇ ਇੱਕ ਬੜੀ ਹੀ ਅਜੀਬੋ-ਗਰੀਬ ਤੇ ਹੈਰਾਨੀਜਨਕ ਚੀਜ਼ ਵੇਖਣ ਨੂੰ ਮਿਲੀ ਕਿ Jai Prakash ਹਰਾ ਨੇ ਇੱਕ ਵਪਾਰੀ ਨੂੰ ਲੱਤ ਮਾਰ ਦਿੱਤੀ। ਭੀੜ ਬੜੀ ਸੀ ਮੰਚ ਦੇ ਉੱਤੇ ਤੇ ਗੁੱਸੇ ਦੇ ਵਿੱਚ ਆਏ ਹੋਏ ਸਨ। ਅਜਿਹੇ 'ਚ ਸਵਾਲ ਉੱਠ ਰਹੇ ਨੇ ਕਿ ਤੁਸੀਂ ਸਿਆਸਤਦਾਨ ਹੋ ਤੇ ਆਪਣੇ ਗੁੱਸੇ ਦੇ ਉੱਤੇ ਜ਼ਰੂਰ ਕਾਬੂ ਪਾ ਕੇ ਰੱਖਣਾ ਚਾਹੀਦਾ, ਔਰ ਉਹ ਜਿਹੜੀਆਂ ਤਸਵੀਰਾਂ ਸੀ ਉਹ ਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ।
ਹਰਿਆਣੇ ਵਾਲੇ ਵੈਸੇ ਲੀਡਰ ਕਈ ਅਜਿਹੇ ਨੇ ਜਿਹੜੇ ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਕੋਈ ਨਾ ਕੋਈ ਬਿਆਨ ਉਹਨਾਂ ਦਾ ਅਜਿਹਾ ਆ ਜਾਂਦਾ ਹੈ। ਇਹ ਉਹ ਲੀਡਰ ਨੇ, ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ Jai Prakash, ਇਹਨਾਂ ਨੂੰ ਜੇਪੀ ਵੀ ਕਿਹਾ ਜਾਂਦਾ ਹੈ। ਤਾਂ ਇਹਨਾਂ ਦਾ ਜਿਹੜਾ ਹਿਸਾਰ ਤੋਂ ਸਫ਼ਰ ਸ਼ੁਰੂ ਹੋਇਆ ਸੀਗਾ, ਤਿੰਨ ਵਾਰ ਇਹ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਬਦਲਾਅ ਦੇ ਨਾਂ ਦੇ ਉੱਤੇ ਜਿਹੜੀਆਂ ਰੈਲੀਆਂ ਵੱਖ-ਵੱਖ ਧਿਰਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਚੋਣਾਂ ਦੇ ਮੱਦੇਨਜ਼ਰ, ਉਹ ਰੈਲੀ ਚੱਲ ਰਹੀ ਸੀਗੀ, ਸਟੇਜ ਦੇ ਉੱਤੇ ਜ਼ਿਆਦਾ ਭੀੜ ਹੋ ਗਈ।
ਜੀ।
Deepender Hooda ਜੋ ਮੈਂਬਰ ਪਾਰਲੀਮੈਂਟ ਨੇ, ਉਹ ਵੀ ਉੱਥੇ ਖੜੇ ਸੀਗੇ ਸੰਬੋਧਨ ਦੇ ਦੌਰਾਨ। ਤਾਂ ਇੱਕ ਬਜ਼ੁਰਗ ਜਿਹਨੂੰ ਵਪਾਰੀ ਦੱਸਿਆ ਜਾ ਰਿਹਾ ਹੈ, ਉਹ ਅੱਗੇ ਵੱਧ ਕੇ Deepender Hooda ਨਾਲ ਕੋਈ ਗੱਲ ਕਰਨੀ ਚਾਹੁੰਦਾ ਹੈ, ਪਰ ਜਿਹੜੇ ਨਾਲ ਖੜੇ ਇਹ Jai Prakash ਜੀ ਨੇ, ਇਹਨਾਂ ਨੂੰ ਗੁੱਸਾ ਜਿਹਾ ਆ ਜਾਂਦਾ ਵੀ ਭਾਈ ਬੰਦਾ ਵਿੱਚੋਂ ਐਂਟਰ ਕਿਵੇਂ ਹੋ ਗਿਆ, ਅੱਗੇ ਕਿਵੇਂ ਵੱਧ ਗਿਆ, ਤੇ ਸ਼ਰੇਆਮ ਉਹਦੇ ਪੈਰ ਦੇ ਉੱਤੇ ਪੈਰ ਮਾਰਦੇ ਹੋਏ ਨਜ਼ਰ ਆ ਰਹੇ ਨੇ।
ਹੂੰ ਹੂੰ
ਹੁਣ ਇਹ ਇਸ ਬਿਆਨ ਤੋਂ ਪੱਲਾ ਝਾੜਦੇ ਨਜ਼ਰ ਆ ਰਹੇ ਨੇ ਕਿ ਅਜਿਹਾ ਕੁਝ ਨਹੀਂ ਕੀਤਾ, ਪਰ ਜਿਹੜੀ ਚੀਜ਼ ਕੈਮਰੇ 'ਚ ਕੈਦ ਹੋ ਗਈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ, ਉਹਦੇ ਤੋਂ ਮੁਨਕਰ ਨਹੀਂ ਹੋਇਆ ਜਾਂਦਾ।
ਅੱਜ ਕਾਂਗਰਸ ਦੇ ਮੰਚ ਤੇ ਇੱਕ ਬੜੀ ਹੀ ਅਜੀਬੋ-ਗਰੀਬ ਤੇ ਹੈਰਾਨੀਜਨਕ ਚੀਜ਼ ਵੇਖਣ ਨੂੰ ਮਿਲੀ ਕਿ Jai Prakash ਹਰਾ ਨੇ ਇੱਕ ਵਪਾਰੀ ਨੂੰ ਲੱਤ ਮਾਰ ਦਿੱਤੀ। ਭੀੜ ਬੜੀ ਸੀ ਮੰਚ ਦੇ ਉੱਤੇ ਤੇ ਗੁੱਸੇ ਦੇ ਵਿੱਚ ਆਏ ਹੋਏ ਸਨ। ਅਜਿਹੇ 'ਚ ਸਵਾਲ ਉੱਠ ਰਹੇ ਨੇ ਕਿ ਤੁਸੀਂ ਸਿਆਸਤਦਾਨ ਹੋ ਤੇ ਆਪਣੇ ਗੁੱਸੇ ਦੇ ਉੱਤੇ ਜ਼ਰੂਰ ਕਾਬੂ ਪਾ ਕੇ ਰੱਖਣਾ ਚਾਹੀਦਾ, ਔਰ ਉਹ ਜਿਹੜੀਆਂ ਤਸਵੀਰਾਂ ਸੀ ਉਹ ਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਤੇ ਫਿਰ ਸੋਸ਼ਲ ਮੀਡੀਆ ਦਾ ਦੌਰ ਹੈ, ਤਸਵੀਰਾਂ ਵਾਇਰਲ ਤਾਂ ਹੋਣੀਆਂ ਸੀ ਤੇ ਫਿਰ ਸਵਾਲ ਤਾਂ ਜ਼ਰੂਰ ਉੱਠਣੇ ਸੀ। ਜੀ।
ਜੀ ਬਿਲਕੁਲ, ਹਰਿਆਣੇ ਵਾਲੇ ਵੈਸੇ ਲੀਡਰ ਕਈ ਅਜਿਹੇ ਨੇ ਜਿਹੜੇ ਵਿਵਾਦਾਂ ਦੇ ਵਿੱਚ ਰਹਿੰਦੇ ਨੇ, ਕੋਈ ਨਾ ਕੋਈ ਬਿਆਨ ਉਹਨਾਂ ਦਾ ਅਜਿਹਾ ਆ ਜਾਂਦਾ ਹੈ। ਇਹ ਉਹ ਲੀਡਰ ਨੇ, ਕਾਂਗਰਸ ਦੇ ਮੈਂਬਰ ਪਾਰਲੀਮੈਂਟ ਨੇ Jai Prakash, ਇਹਨਾਂ ਨੂੰ ਜੇਪੀ ਵੀ ਕਿਹਾ ਜਾਂਦਾ ਹੈ। ਤਾਂ ਇਹਨਾਂ ਦਾ ਜਿਹੜਾ ਹਿਸਾਰ ਤੋਂ ਸਫ਼ਰ ਸ਼ੁਰੂ ਹੋਇਆ ਸੀਗਾ, ਤਿੰਨ ਵਾਰ ਇਹ ਮੈਂਬਰ ਪਾਰਲੀਮੈਂਟ ਬਣ ਚੁੱਕੇ ਨੇ। ਇੱਕ ਸਟੇਜ ਸਾਂਝੀ ਕਰ ਰਹੇ ਸੀਗੇ, ਬਦਲਾਅ ਦੇ ਨਾਂ ਦੇ ਉੱਤੇ ਜਿਹੜੀਆਂ ਰੈਲੀਆਂ ਵੱਖ-ਵੱਖ ਧਿਰਾਂ ਵੱਲੋਂ ਕੀਤੀਆਂ ਜਾ ਰਹੀਆਂ ਨੇ ਚੋਣਾਂ ਦੇ ਮੱਦੇਨਜ਼ਰ, ਉਹ ਰੈਲੀ ਚੱਲ ਰਹੀ ਸੀਗੀ, ਸਟੇਜ ਦੇ ਉੱਤੇ ਜ਼ਿਆਦਾ ਭੀੜ ਹੋ ਗਈ।
ਜੀ।
Deepender Hooda ਜੋ ਮੈਂਬਰ ਪਾਰਲੀਮੈਂਟ ਨੇ, ਉਹ ਵੀ ਉੱਥੇ ਖੜੇ ਸੀਗੇ ਸੰਬੋਧਨ ਦੇ ਦੌਰਾਨ। ਤਾਂ ਇੱਕ ਬਜ਼ੁਰਗ ਜਿਹਨੂੰ ਵਪਾਰੀ ਦੱਸਿਆ ਜਾ ਰਿਹਾ ਹੈ, ਉਹ ਅੱਗੇ ਵੱਧ ਕੇ Deepender Hooda ਨਾਲ ਕੋਈ ਗੱਲ ਕਰਨੀ ਚਾਹੁੰਦਾ ਹੈ, ਪਰ ਜਿਹੜੇ ਨਾਲ ਖੜੇ ਇਹ Jai Prakash ਜੀ ਨੇ, ਇਹਨਾਂ ਨੂੰ ਗੁੱਸਾ ਜਿਹਾ ਆ ਜਾਂਦਾ ਵੀ ਭਾਈ ਬੰਦਾ ਵਿੱਚੋਂ ਐਂਟਰ ਕਿਵੇਂ ਹੋ ਗਿਆ, ਅੱਗੇ ਕਿਵੇਂ ਵੱਧ ਗਿਆ, ਤੇ ਸ਼ਰੇਆਮ ਉਹਦੇ ਪੈਰ ਦੇ ਉੱਤੇ ਪੈਰ ਮਾਰਦੇ ਹੋਏ ਨਜ਼ਰ ਆ ਰਹੇ ਨੇ, ਜੋ ਸੀਸੀਟੀਵੀ ਦੇ ਵਿੱਚ ਜਾਂ ਆਪਾਂ ਕਹਿ ਲਈਏ ਕਿ ਉੱਥੇ ਜਿਹੜੇ ਕੈਮਰੇ ਲੱਗੇ ਹੋਏ ਸੀ, ਲੋਕਾਂ ਦੇ ਮੋਬਾਈਲ ਵੀ ਚੱਲ ਰਹੇ ਹੁੰਦੇ ਨੇ, ਉਹਦੇ ਵਿੱਚ ਜਾ ਕੇ ਕੈਦ ਹੋ ਗਿਆ।
ਹੂੰ ਹੂੰ
ਹੁਣ ਇਹ ਇਸ ਬਿਆਨ ਤੋਂ ਪੱਲਾ ਝਾੜਦੇ ਨਜ਼ਰ ਆ ਰਹੇ ਨੇ ਕਿ ਅਜਿਹਾ ਕੁਝ ਨਹੀਂ ਕੀਤਾ, ਪਰ ਜਿਹੜੀ ਚੀਜ਼ ਕੈਮਰੇ 'ਚ ਕੈਦ ਹੋ ਗਈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ, ਉਹਦੇ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ।
ਜੀ ਬਿਲਕੁਲ।
ਇਸ ਤੋਂ ਪਹਿਲਾਂ ਵੀ ਸਿਮਰਨ ਇਹਨਾਂ ਦੇ ਕਈ ਤਰ੍ਹਾਂ ਦੇ ਬਿਆਨ ਆ ਚੁੱਕੇ ਨੇ। ਪਿੱਛੇ ਜਿਹੇ ਇਹਨਾਂ ਨੇ ਔਰਤਾਂ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀਗਾ, ਜਿਹਦੇ ਵਿੱਚ ਇਹਨਾਂ ਨੇ ਕਿਹਾ ਸੀਗਾ ਕਿ ਜੋ ਲਿਪਸਟਿਕ ਤੇ ਪਾਊਡਰ ਲਗਾ ਕੇ ਲੀਡਰ ਬਣਦੇ ਨੇ
ਹੂੰ
ਤੇ ਮੈਂ ਵੀ ਲਾ ਲਾਂ ਤਾਂ ਫਿਰ ਮੈਂ ਦਾੜ੍ਹੀ ਕਿਉਂ ਰੱਖਾਂ, ਮੈਂ ਵੀ ਲੀਡਰ ਹਾਂ। ਅਜਿਹਾ ਬਿਆਨ ਆ ਗਿਆ ਸੀਗਾ ਜੋ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਚਰਚਾ ਦੇ ਵਿੱਚ ਆ। ਇਹਦੇ ਤੇ ਜਿਹੜਾ ਹਰਿਆਣਾ ਦਾ ਮਹਿਲਾ ਕਮਿਸ਼ਨ ਆ, ਉਹਨਾਂ ਨੇ ਇਹਨਾਂ ਨੂੰ ਨੋਟਿਸ ਵੀ ਭੇਜਿਆ ਹੋਇਆ ਹੈ। ਇਸ ਤੋਂ ਪਹਿਲਾਂ ਇਹ ਕਿਰਨ ਚੌਧਰੀ ਬਾਰੇ ਵੀ ਵਿਵਾਦਤ ਬਿਆਨ ਦੇ ਚੁੱਕੇ ਨੇ ਤੇ ਹੁਣ ਇਹ ਜਿਹੜਾ ਮਾਮਲਾ ਕਾਫੀ ਗੰਭੀਰ ਹੈ। ਰੈਲੀ ਚੱਲ ਰਹੀ ਸੀਗੀ ਚੀਕਾ ਦੇ ਵਿੱਚ, ਅਨਾਜ ਮੰਡੀ ਦੇ ਵਿੱਚ, ਸੱਤਾ ਪਰਿਵਰਤਨ ਰੈਲੀ ਦਾ ਇਹਨੂੰ ਨਾਂ ਦਿੱਤਾ ਗਿਆ ਸੀਗਾ, ਕਾਂਗਰਸ ਦੀ ਰੈਲੀ ਸੀ, ਤਾਂ ਉਸ ਦੌਰਾਨ ਇਹ ਸਾਰਾ ਘਟਨਾਕ੍ਰਮ ਵਾਪਰਿਆ। ਹਾਲਾਂਕਿ ਜਿਹੜਾ ਵਪਾਰੀ ਆ ਉਹਦਾ ਵੀ ਕੋਈ ਬਿਆਨ ਸਾਹਮਣੇ ਨਹੀਂ ਆਇਆ ਜਾਂ Deepender Hooda ਵੀ ਇਹਦੇ ਉੱਤੇ ਨਹੀਂ ਬੋਲੇ, ਪਰ ਇਹਨਾਂ ਦਾ ਥੋੜਾ ਜਿਹਾ ਉੜਦਾ ਉੜਦਾ ਜਿਹਾ ਬਿਆਨ ਨਜ਼ਰ ਆਉਂਦਾ ਜੇਪੀ ਦਾ, ਜਿਹੜੇ Jai Prakash ਨੇ, ਕਿ ਇਹ ਕਹਿੰਦੇ ਨੇ ਕਿ ਇਹ ਕੁਝ ਜਾਣੇ ਅਣਜਾਣੇ ਚ ਹੋ ਗਿਆ ਹੋਊਗਾ, ਵੈਸੇ ਅਜਿਹਾ ਕੁਝ ਵੀ ਨਹੀਂ ਹੋਇਆ ਸੀ।
ਹੂੰ ਸੋ ਜਾਣੇ ਅਣਜਾਣੇ ਦੇ ਵਿੱਚ ਹੋ ਗਿਆ, ਕਹਿੰਦੇ ਅਜਿਹਾ ਕੁਝ ਨਹੀਂ ਸੀ ਹੋਇਆ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।